ਸਾਡਾ ਤਾਂ ਵੀ ਇਹੀ ਹੈ ਵੀ ਰੋਣ ਪਿੱਟਣ ਪਿਆ ਪਿਆ ਗਾ ਘਰ ਤੇ, ਬਸ ਘਰੋਂ ਬਾਹਰ ਹੋਏ ਬੈਠੇ ਆਂਗੇ।
ਹੂੰ।
ਕੋਈ ਹੱਲ ਨਹੀਂ ਸਾਡਾ ਹੋ ਸਕਦਾ ਹਜੇ। ਕੀ ਕਰ ਸਕਦੇ?
ਕਿੰਨਾ ਕੁ ਟਾਈਮ ਹੋਇਆ ਸੀ ਮਕਾਨ ਬਣੇ?
ਮਕਾਨ ਪਏ ਨੂੰ ਵੀਰ ਜੀ ਤਿੰਨ ਸਾਲ ਹੀ ਹੋਏ ਨੇ ਹਜੇ।
ਹੂੰ।
ਇਹ ਤਾਂ ਕਰਜ਼ਾ ਵੀ ਨਹੀਂ ਉਤਰਿਆ ਵੀਰ ਜੀ ਇਹਦਾ। ਇਹ ਤਾਂ ਉਹੀ ਅਸੀਂ ਉਹ ਕਰਦੇ ਸੀਗੇ, ਲਾਉਂਦੇ ਸੀਗੇ।
ਹੂੰ।
ਆ ਹੁਣ ਦੁਬਾਰੇ ਫੇਰ ਉਹ ਸਾਰਾ ਕੁਛ ਹੋ ਗਿਆ, ਡਿੱਗ ਗਿਆ ਜੀ, ਪਾਟ ਗਿਆ, ਅੰਦਰੋਂ ਕੰਧਾਂ ਪੱਟੀਆਂ ਪਈਆਂ ਨੇ ਜੀ, ਫਰਸ਼ ਬੈਠੇ ਪਏ ਨੇ। ਅਸੀਂ ਤਾਂ ਬੇਘਰ ਹੋਏ ਬੈਠੇ ਹਾਂ ਜੀ ਹੁਣ ਜਮੀ।
ਕੋਈ
ਤਿੰਨ ਘਰ ਸਾਡੇ ਸਮਾਨ ਪਿਆ ਜੀ, ਡੰਗਰ ਕਿਸੇ ਦੇ ਘਰੇ ਬੈਠ ਬੰਨੇ ਹੋਏ ਆ, ਉਹ ਅਸੀਂ ਬੈਠੇ ਸੱਤ ਥੱਲੇ।
ਹੂੰ।
ਬਸ ਇਦੂ ਬਹਾਨੇ।
ਦਿਮਾਗ ਹਿੱਲਣ ਵਾਲਾ ਹੋਇਆ ਪਿਆ ਜੀ। ਹੁਣ ਬੱਚੇ ਅੰਦਰ ਮਰਵਾਏ ਨਹੀਂ ਜਾਂਦੇ, ਹੋਰ ਚਾਦਰਾਂ ਥੱਲੇ ਬੈਠ ਕੇ ਨਿਰਵਾਹ ਕਰਨਾ। ਬਾਰਿਸ਼ ਹੀ ਜ਼ਿਆਦੇ ਹੈ ਜੀ, ਚਾਦਰਾਂ 'ਚ ਆਉਂਦੀਆਂ ਨੇ। ਹੁਣ ਬੈਠ ਕੇ ਨਿਰਵਾਹ ਤਾਂ ਕਰਨਾ ਹੀ ਹੈ। ਹੁਣ ਹੋਰ ਕਿਸੇ ਪਾਸੇ ਜਾ ਨਹੀਂ ਸਕਦੇ। ਕਿਸੇ ਦੇ ਘਰੇ ਡੰਗਰ ਪਸ਼ੂ ਖੜਾ, ਕਿਸੇ ਦੇ ਘਰੇ ਸਮਾਨ ਧਰੀ ਬੈਠੇ ਆ, ਫਰਸ਼ ਪਾਟ ਗਏ। ਇਹਦਾ ਇਹ ਨਹੀਂ ਪਤਾ ਜੇ ਧੁੱਪ ਲੱਗਦੀ ਹੈ ਇਹ ਕਦੋਂ ਵੀ ਖਿੰਡ ਸਕਦਾ।